ਲਓ ਵੀ ਦੋਸਤੋ, ਜਿਹੜੇ ਆਪਾਂ ਪਿੰਡ 'ਚ ਰਹਿੰਦੇ ਹੈਗੇ, ਇਸ ਪਿੰਡ ਦੀ ਦੁਕਾਨਾਂ ਤਾਂ ਹੈਗੀਆਂ ਗੀਆਂ, ਪਰ ਇਦੋਂ ਅੱਗੇ ਵੱਡੀਆਂ ਦੁਕਾਨਾਂ ਹੈਗੀਆਂ। ਉੱਥੋਂ ਆਪਾਂ ਨਾ ਇੱਕ ਮਿਰਚਾਂ ਦਾ ਪੈਕਟ ਲਿਆ ਸੀ, ਲਾਲ ਮਿਰਚਾਂ ਦਾ, ਅਤੇ ਉਹਦੇ ਵਿੱਚ ਮਿਰਚਾਂ ਦੇ ਵਿੱਚ ਜੀ ਪੈ ਗਏ ਹੈਗੇ, ਜੀ ਪਏ ਵੀ ਸੀਗੇ, ਅਤੇ ਉਹ ਆਪਾਂ ਵਟਾ ਕੇ ਲੈ ਕੇ ਆਉਣੇ ਹੈਗੇ। ਆਹ ਵੀ ਮੋਹਲ ਲਈ ਹੁੰਦੀ ਹੈਗੀ। ਅਤੇ ਦਿਖਾਉਣੇ ਤੁਹਾਨੂੰ ਰਸਤੇ, ਪਿੰਡ ਦੇ ਰਸਤੇ ਕਿਹੋ ਜਿਹੇ। ਆਪਾਂ ਤੁਹਾਨੂੰ ਰੋਜ਼ ਇੱਥੋਂ ਅਪਡੇਟ ਦਿਆ ਕਰਾਂਗੇ। ਬਹੁਤ ਸ਼ਾਂਤਮਈ ਮਾਹੌਲ ਹੈ ਯਾਰ, ਬਹੁਤ ਘੈਂਟ ਵਾਈਬ ਆਉਂਦੀ ਹੈ ਇੱਥੇ। ਜਿਹੜੀ ਦੁਕਾਨ ਤੋਂ ਅਸੀਂ ਇਹ ਮਿਰਚਾਂ ਲੈ ਕੇ ਆਏ ਸੀਗੇ, ਉਹ ਦੁਕਾਨ ਇੱਥੋਂ ਕਿਲੋ ਡੇਢ ਕਿਲੋਮੀਟਰ ਅੱਗੇ ਹੈਗੀ। ਹੁਣ ਆਪਾਂ ਕਿਲੋ ਡੇਢ ਕਿਲੋਮੀਟਰ ਚੱਲ ਕੇ ਜਾਣਾ ਹੈਗਾ। ਹਾਂ ਦੇਖੋ ਬਈ, ਇੱਧਰ ਹੀ ਪਹਾੜ ਹੈਗੇ, ਇੱਧਰ ਹੀ ਪਹਾੜ। ਆ ਨਦੀ ਇੱਧਰ ਜਿਹੜੀ ਸਾਡੇ ਘਰ ਦੇ ਜਮਾਂ ਬੈਕ ਸਾਈਡ ਦੀ ਵਗਦੀ ਹੈਗੀ, ਆਹ ਉਹ ਨਦੀ ਹੈ। ਆਸੇ ਪਾਸੇ ਦਾ ਮਾਹੌਲ ਪੂਰਾ ਸ਼ਾਂਤਮਈ ਮਾਹੌਲ ਹੈਗਾ, ਬਹੁਤ ਸੋਹਣਾ, ਅੱਛੀ ਵਾਈਬ ਆਉਂਦੀ ਇੱਥੇ। ਤੇ ਆਪਾਂ ਰਹਿੰਦੇ ਹਾਂ ਉਹ ਇੱਧਰ ਰਹਿ ਗਿਆ ਹੈਗਾ, ਤੇ ਜਿੱਧਰ ਆਪਾਂ ਜਾਣਾ ਹੈਗਾ, ਆਪਾਂ ਜਮਾਂ ਹੁਣ ਸੈਂਟਰ ਦੇ ਵਿੱਚ ਹੈਗੇ, ਇੱਕ ਅੱਗੇ ਪਿੰਡ ਹੈਗਾ, ਆਪਾਂ ਉਹ ਅਗਲੇ ਪਿੰਡ ਜਾਣਾ ਹੈਗਾ, ਤੇ ਆਪਾਂ ਪਿੱਛੋਂ ਆਏ ਹੈਗੇ। ਜਮਾਂ ਹੁਣ ਸੈਂਟਰ 'ਚ ਸਾਹਮਣੇ ਦਿਸੀ ਵੀ ਜਾਂਦੇ ਆ ਘਰ ਉਹ ਪਿੰਡ ਦੇ, ਉਹ ਪਿੰਡ ਜਾਣਾ ਆਪਾਂ। ਹੈਗਾ ਇੱਥੇ ਜੰਗਲੀ ਕੁੱਕੜ ਤੇ ਮੋਰ ਆਮ ਹੀ ਫਿਰਦੇ ਹੁੰਦੇ ਸੁਬਾਹ ਸੁਬਾਹ, ਤੇ ਹੁਣ ਤਾਂ ਵਿਚਾਰੇ ਉਹ ਦੁਪਹਿਰ ਦਾ ਟਾਈਮ ਹੈਗਾ, ਹੈ ਨਹੀਂ ਗੇ। ਲਓ ਵੀ ਦੋਸਤੋ, ਆਪਾਂ ਇਹ ਪਿੰਡ 'ਚ ਆ ਚੁੱਕੇ ਹੈਗੇ, ਜਿਹੜੇ ਪਿੰਡ 'ਚ ਆਪਾਂ ਇਹ ਮਿਰਚਾਂ ਦਾ ਪੈਕਟ ਚੇਂਜ ਕਰਾ ਕੇ ਲੈ ਕੇ ਜਾਣਾ ਹੈਗਾ। ਕੀ ਹੋ ਗਿਆ? ਇਹ ਬਈ ਮੋਲ ਥੱਕ ਗਈ ਹੁਣ। ਮੈਂ ਤਾਂ ਕਹਿੰਦੀ ਮੈਂ ਆਉਣਾ ਨਾਲ। ਲੈ ਕੇ ਚੱਕ ਮਿਰਚਾਂ ਦਾ ਪੈਕਟ ਉੱਥੇ ਹੀ ਰੱਖਿਆ ਹੀ ਇਹ। ਲੈ ਜਾ।
ਲੈ ਲਈਆਂ ਚੀਜ਼ਾਂ ਤੇ ਆਪਾਂ ਲਈ ਆਹ ਸਟਿੰਗ।
ਰਿੰਗ।
ਕੀ ਕੀ ਲਿਆ ਤੂੰ?
ਰਿੰਗ ਦਾ ਟੇਸਟ ਲਿੱਤਾ ਆ ਮੈਂ। ਇਹ ਕਿਵੇਂ ਪੰਜ ਹੋ ਗਈਆਂ? ਇੱਕ ਤਾਂ ਮੈਂ ਖਾ ਲਈ ਸੀ, ਅੰਦਰ ਚਾਰ ਹੀ।
ਆਹ ਰਸਤਾ ਜਾਂਦਾ ਪਿੰਡ ਨੂੰ ਜੀ। ਇੱਥੋਂ ਬਸ ਸਬਜ਼ੀ ਲੈ ਲਈਏ।